ਜੀ ਕੁਮਾਰ ਮਲਹੋਤਰਾ ਜੀ।
ਕੀ ਗੱਲ ਹੋਈ ਹੈ ਜੀ?
ਸਰ, ਮੈਂ ਤੇ ਇੱਥੇ ਨਹੀਂ, ਮੇਰੇ ਮਿਸਿਸ ਪਹਿਲਾਂ ਕੈਂਸਰ ਨਾਲ ਗਏ ਆ। ਮੈਂ ਜ਼ਿੰਦਗੀ ਦੀ ਸਾਰੀ ਕਮਾਈ ਲੱਗ ਗਈ, ਜੋ ਫਿਰ ਕੁਛ ਬਚਿਆ ਖੁਚਿਆ ਸੀ, ਮੈਂ ਜਾਨਵਰਾਂ ਗਾਵਾਂ ਲਿਆਂਦੀਆਂ ਸੀ, ਮੱਝਾਂ ਪਾਈਆਂ, ਪਰ ਮੇਰੇ ਨਾਲ ਇਹ ਬਹੁਤ ਨਜਾਇਜ਼, ਮੇਰੇ ਨੂੰ ਪਤਾ ਨਹੀਂ ਰੰਜਿਸ਼ ਕੱਢ ਕੇ ਪਿੱਛੋਂ ਦੀ ਆਏ ਨੇ। ਪਿੱਛੋਂ ਦੀ ਆ ਕੇ ਮੈਂ ਇੱਥੇ ਮਿਹਨਤ ਕਰਕੇ ਆਪਣੇ, ਮੇਰੀ ਇੱਕ ਸੌ ਵੀਹ ਕਿਲੋ ਦੁੱਧ ਵਾਲੀਆਂ ਗਾਵਾਂ ਸੀ ਤਿੰਨੇ, ਸਭ ਇਹਨਾਂ ਨੂੰ ਕੁਛ ਪੋਇਜ਼ਨ ਦੇ ਕੇ ਤੁਹਾਡੇ ਸਾਹਮਣੇ ਵੇਖੋ ਖੁਰਲੀ 'ਚ ਤੜਫ ਤੜਫ ਕੇ ਮਰੀਆਂ। ਤੇ ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦਾ ਕਿ ਮੇਰੇ ਕੋਲ ਤਾਂ ਰੁਜ਼ਗਾਰ ਵੀ ਖੋਇਆ ਗਿਆ ਮੇਰਾ, ਕਿੱਥੇ ਮੇਰੇ ਕੋਲ ਬੋਲਿਆ ਵੀ ਨਹੀਂ ਜਾਂਦਾ ਸਾਹਿਬ।
ਇਨਸਾਫ ਦਵਾਇਆ ਜਾਏ।
ਨਹੀਂ, ਮੇਰੀ ਜੇ ਮਦਦ ਕਰ ਸਕਦਾ ਤੇ ਕਰੋ। ਮੇਰੇ ਮੇਰਾ ਬਹੁਤ ਬੁਰਾ, ਮੈਂ ਤਾਂ ਅੱਗੇ ਜ਼ਿੰਦਗੀ ਦੀ ਸਾਰੀ ਕਿਸੇ ਤੇ ਦਾਅ ਪੇ ਜਿੰਨੀ ਕਮਾਈ ਸਾਰੀ ਲਾ ਬੈਠਾ ਕੈਂਸਰ ਤੇ ਮੇਰੀ ਬੱਚੇ ਆ, ਮੇਰੀ ਹੈਲਪ ਕੀਤੀ ਜਾਵੇ।
ਅੱਜ ਤੁਸੀਂ ਇੱਥੇ ਆਏ ਜੇ ਫਤਾਹਪੁਰ ਇਲਾਕੇ 'ਚ, ਕੀ ਗੱਲ ਹੈ?
ਅੱਜ ਸਾਨੂੰ ਡੇਅਰੀ ਕੰਪਲੈਕਸ ਤੋਂ ਜਿਹੜੇ ਡੇਅਰੀ ਦੇ ਮਾਲਕ ਨੇ, ਮਲਹੋਤਰਾ ਡੇਅਰੀ ਹੈ ਇਹਨਾਂ ਦੀ, ਇਹਨਾਂ ਨੇ ਸਾਨੂੰ ਕਾਲ ਕੀਤਾ ਸੀਗਾ ਕਿ ਇਸ ਜਗ੍ਹਾ ਦੇ ਵਿੱਚ ਇਹਨਾਂ ਦੇ ਜਿਹੜੇ ਗਊਆਂ ਨੇ, ਤਿੰਨ ਗਊਆਂ ਤੇ ਦੋ ਛੋਟੇ ਆ ਕੱਟੀਆਂ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਆ, ਉਹਨਾਂ ਨੂੰ ਆਪਣਾ ਪੋਇਜ਼ਨ ਜਿਹੜਾ ਦਿੱਤਾ ਗਿਆ। ਇਹਨਾਂ ਦੇ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਤਿੰਨ ਗਊਆਂ ਹੋਰ ਜਿਹੜੀਆਂ ਤੜਫ ਤੜਫ ਕੇ ਮਰੀਆਂ ਸੀਗੀਆਂ, ਲੇਕਿਨ ਅੱਜ ਜਿਹੜਾ ਵਾ ਅ, ਜਿਹੜਾ ਮੇਨ ਜਿਹੜਾ ਦੁੱਧ ਦਿੰਦੀਆਂ ਨੇ, ਜਿਨ੍ਹਾਂ ਨਾਲ ਇਹਨਾਂ ਦਾ ਰੋਜ਼ਗਾਰ ਚੱਲਦਾ ਵਾ, ਇੱਕ ਇੱਕ ਲੱਖ ਰੁਪਏ ਦੀ ਗਊ ਹੈ, ਜਿਨ੍ਹਾਂ ਨੂੰ ਕੁਝ ਦੇ ਕੇ ਉਹਨਾਂ ਜਿਹੜੀ ਮੌਤ ਦੇ ਘਾਟ ਉਤਾਰਿਆ ਗਿਆ। ਬਹੁਤ ਹੀ ਨਿੰਦਨੀय ਗੱਲ ਹੈ। ਜਿਹੜੀਆਂ ਗਊਆਂ ਦੀ ਹੱਤਿਆ ਕੀਤੀ ਗਈ ਹੈ, ਉਹਨਾਂ ਦੇ ਮੂੰਹ ਦੇ ਵਿੱਚੋਂ ਹੀ ਬਲੱਡ ਨਿਕਲ ਰਿਹਾ। ਅਸੀਂ ਅੱਜ ਮੌਕੇ ਤੇ ਆ ਕੇ ਜਿਹੜੇ ਅੰਮ੍ਰਿਤਸਰ ਦੇ ਡੀਸੀਪੀ ਸਾਹਿਬ ਨੇ, D C P law and order Alam ji, ਉਹਨਾਂ ਨਾਲ ਵੀ ਗੱਲ ਕੀਤੀ ਹੈ ਇਸ ਰਿਗਾਰਡਿੰਗ। ਉਹਨਾਂ ਨੇ ਇੱਕ ਟੀਮ ਜਿਹੜੀ ਅਸੀਂ ਕਹਿੰਦੇ ਨੇ ਕਿ ਅਸੀਂ ਬਣਾ ਕੇ ਜੋ ਮੈਨੂਅਲੀ, ਕਿਉਂਕਿ ਇੱਥੇ ਕੈਮਰੇ ਨਹੀਂ ਲੱਗੇ ਹੋਏ, ਤੇ ਇੱਕ ਜਿਹੜਾ ਵਾ ਮੈਨੂਅਲੀ ਜਿਹੜਾ ਵਾ ਇੱਥੋਂ ਦੀ ਸਾਰੀ ਇਨਕੁਆਇਰੀ ਕੀਤੀ ਜਾਏਗੀ। ਏਸੀਪੀ ਜਿਹੜੇ ਨੇ ਜਸਪਾਲ ਜੀ, ਉਹਨਾਂ ਨਾਲ ਵੀ ਮੇਰੀ ਗੱਲ ਹੋ ਗਈ ਹੈ। ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਪਹੁੰਚ ਚੁੱਕਾ ਵਾ। ਤੇ ਇੱਥੇ ਅਸੀਂ ਇੱਕ ਸਭ ਤੋਂ ਪਹਿਲਾਂ ਗੱਲ ਕਵਾਂਗੇ ਕਿ ਅਗਰ ਕਿਸੇ ਨੇ ਵੀ ਰੰਜਿਸ਼ ਸੀਗੀ ਇਹਨਾਂ ਦੇ ਨਾਲ, ਡੇਅਰੀ ਵਾਲੇ ਨਾਲ ਅਗਰ ਕਿਸੇ ਰੰਜਿਸ਼ ਸੀਗੀ, ਤੇ ਇਹਨਾਂ ਦੇ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ, ਨਾ ਕਿ ਇਹਨਾਂ ਬੇਜ਼ੁਬਾਨਾਂ ਦੇ ਉੱਪਰ ਜਿਹੜਾ ਵਾ ਇਸ ਤਰੀਕੇ ਦੇ ਨਾਲ ਜ਼ੁਲਮ ਅਤਿਆਚਾਰ ਕਰ ਅ, ਕੀਤਾ, ਅ, ਬਹੁਤ ਹੀ ਨਿੰਦਨੀय ਹੈ। ਅ, ਇਸ ਸੰਬੰਧ ਵਿੱਚ ਡਿਪਟੀ ਡਾਇਰੈਕਟਰ ਜਿਹੜੇ ਨੇ ਐਨੀਮਲ ਹਸਬੈਂਡਰੀ ਦੇ ਨਵਰਾਜ ਜੀ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈ। ਉਹ ਡਾਕਟਰ ਪੰਨੂ ਜੀ ਦੀ ਉਹਨਾਂ ਨੇ ਡਿਊਟੀ ਲਗਾਤੀ ਹੈ। ਟੀਮ ਬਣਾ ਕੇ ਤੇ ਇਹਨਾਂ ਗਊਆਂ ਦਾ ਜਿਹੜਾ ਪੋਸਟਮਾਰਟਮ ਜਿਹੜਾ ਜਲਦੀ ਕਰ ਦਿੱਤਾ ਜਾਏਗਾ। ਤੇ ਅਸੀਂ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਇਹ ਨਾ ਅ, ਜਦੋਂ ਦੀ ਕਾਲ ਆਈ ਹੈ, ਇਹਨਾਂ ਦਾ ਬਹੁਤ ਹੀ ਰੋ ਰੋ ਕੇ ਬੁਰਾ ਹਾਲ, ਕਿਉਂਕਿ ਇਹਨਾਂ ਦਾ ਸੋਰਸ ਆਫ ਇਨਕਮ ਸਿਰਫ ਇਹ ਤਿੰਨ ਗਊਆਂ ਸੀਗੀਆਂ, ਤੇ ਬਹੁਤ ਹੀ ਨਿੰਦਨੀय ਹੈ, ਬਹੁਤ ਸ਼ਰਮ ਵਾਲੀ ਗੱਲ ਹੈ। ਤੇ ਜਿਹੜੇ ਲੋਕਾਂ ਨੇ ਇਹ ਕੀਤਾ, ਮੈਂ ਇੱਕ ਉਹਨੂੰ ਗੱਲ ਕਵਾਂਗਾ ਵੀ ਇਹ ਕਲਯੁਗ ਨਹੀਂ ਚੱਲ ਰਿਹਾ, ਕਰ ਯੁੱਗ ਚੱਲ ਰਿਹਾ। ਤੂੰ ਅੱਜ ਇਹ ਬੇਜ਼ੁਬਾਨਾਂ ਨਾਲ ਕੀਤਾ ਹੋਇਆ, ਕੱਲ ਤੇਰੇ ਨਾਲ ਜਾਂ ਤੇਰੇ ਪਰਿਵਾਰ ਨਾਲ ਖੁਦ ਹੀ ਤੂੰ ਦੇਖ ਲੇਗਾ ਕਿ ਤੁਹਾਡਾ ਕੀ ਹਾਲ ਹੈ। ਤੇ ਜਿਸ ਤਰੀਕੇ ਨਾਲ ਤੜਫ ਤੜਫ ਕੇ ਮਰੇ ਨੇ ਬੇਜ਼ੁਬਾਨ, ਇਸੇ ਤਰੀਕੇ ਨਾਲ ਤੁਹਾਡੀ ਵੀ ਮੌਤ ਹੋਏਗੀ।
ਸਰ, ਉਹ ਵੇਖੋ ਕਿਵੇਂ ਪਈ ਖੁਰਲੀ।
ਜੀ, ਕੀ ਕਹਿਣਾ ਚਾਹੋਗੇ? ਬੜੀ ਮੰਦਭਾਗੀ ਘਟਨਾ ਜਿਹੜੀ ਕਿ ਇੱਥੇ ਵਾਪਰੀ ਹੈ, ਕੀ ਕਹਿਣਾ ਚਾਹੋਗੇ?
ਮੈਂ ਐਸਆਈ ਰਜਿੰਦਰ ਸਿੰਘ, ਇੰਚਾਰਜ ਫਤਾਹਪੁਰ ਚੌਂਕੀ।
ਇਹ ਬਹੁਤ ਮਾੜਾ ਹੋਇਆ। ਮੈਂ ਇੱਥੇ ਆ ਕੇ ਇਹਨਾਂ ਨੇ ਮੈਨੂੰ ਅਭਿਸ਼ੇਕ ਜੀ ਨੇ ਦੱਸਿਆ ਵੀ ਸਾਡੀਆਂ ਗਾਵਾਂ ਇੱਦਾਂ ਹੋ ਗਈਆਂ। ਅਸੀਂ ਮੌਕਾ ਵੇਖਿਆ ਆ ਕੇ, ਹੁਣ ਡਾਕਟਰ ਸਾਹਿਬ ਦੀ ਐਪਲੀਕੇਸ਼ਨ ਲਿਖ ਕੇ ਤੇ ਉਹਨਾਂ ਦੀ ਡਿਊਟੀ ਲੱਗ ਗਈ ਆ। ਉਹ ਆਉਂਦੇ ਆ ਤੇ ਇਹਨਾਂ ਦਾ ਪੋਸਟਮਾਰਟਮ ਕਰਕੇ ਜੋ ਵੀ ਬਣਦੀ ਕਾਰਵਾਈ, ਜੇ ਇਹਨਾਂ ਨੂੰ ਫਿਰ ਵੀ ਅੱਗੋਂ ਪਿੱਛੋਂ ਵੀ ਕਿਤੇ ਕੋਈ ਸ਼ੱਕ ਮਿਲੇ ਤਾਂ ਸਾਨੂੰ ਇਨਫੋਰਮੇਸ਼ਨ ਜੋ ਮਰਜ਼ੀ ਅੱਧੀ ਰਾਤ ਨੂੰ ਆਉਣ, ਇਹਨਾਂ ਦੀ ਉਹਦੇ ਮੁਤਾਬਕ ਕਾਰਵਾਈ ਕਾਨੂੰਨੀ ਕੀਤੀ ਜਾਊ।
ਕੱਲ੍ਹ ਦੀਆਂ ਗਊਆਂ ਮਰੀਆਂ ਹੋਈਆਂ ਨੇ, ਕੱਲ੍ਹ ਵੀ ਤੁਸੀਂ ਆਏ ਸੀ ਇੱਥੇ ਤੇ ਕੱਲ੍ਹ ਦੀ ਕੋਈ ਜਾਂਚ ਪੜਤਾਲ ਕੁਝ ਕੀਤੀ?
ਜਾਂਚ ਪੜਤਾਲ ਇਹਨਾਂ ਦੀ ਕੀਤੀ, ਅਸਲ 'ਚ ਇਹਨਾਂ ਦੇ ਕੈਮਰਾ ਨਹੀਂ ਹੈਗਾ ਇੱਥੇ ਲਾਗੇ ਸਾਗੇ, ਕੈਮਰਾ ਕਿਤੇ ਵੀ ਨਹੀਂ ਹੈਗਾ।
ਹੂੰ।
ਤੇ ਇਹਨਾਂ ਨੂੰ ਇਹ ਗੱਲ ਕਹੀ ਆ ਵੀ ਜੇ ਕੋਈ ਸ਼ੱਕ ਜ਼ਾਹਰ ਕਰਦੇ ਸਾਨੂੰ ਦੱਸ ਦਿਓ।
ਹੂੰ।
ਰਾਤ ਅਸੀਂ ਆਏ ਹਾਂ, ਮੌਕਾ ਵੇਖ ਕੇ ਐਪਲੀਕੇਸ਼ਨ ਉਸ ਵੇਲੇ ਲਿਖ ਕੇ ਕਾਰਵਾਈ ਅਸੀਂ ਕਾਨੂੰਨੀ ਕਾਰਵਾਈ ਅਸੀਂ ਕਰਤੀ ਹੈ ਸ਼ੁਰੂ ਜੀ, ਤੇ ਜੋ ਵੀ ਰਿਪੋਰਟ ਆਊਗੀ ਪੋਸਟਮਾਰਟਮ ਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਠੀਕ।